ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਤੋਂ 10 ਦਿਨ ਪਹਿਲਾਂ ਸੁਹੰਜਣੇ ਦੀਆਂ 2.5 ਕਿਲੋ ਫਲੀਆਂ ਲੈ ਕੇ ਆਂਦੀਆਂ ਸੀ, ਜਿਨ੍ਹਾਂ ਨੂੰ ਆਪਾਂ ਚੀਰ ਕੇ, ਜਾਣੀ ਕਿ ਇਹਦੇ ਵਿੱਚ ਨਮਕ ਪਾ ਕੇ ਇਹਨੂੰ ਪੋਲੇ ਰਹਿਣ ਵਾਸਤੇ ਛੱਡ ਦਿੱਤਾ ਸੀ। ਤੁਸੀਂ ਦੇਖ ਸਕਦੇ ਆ, ਇਹ ਹੁਣ ਫਲੀਆਂ ਬਿਲਕੁਲ ਪੋਲੀਆਂ ਹੋ ਚੁੱਕੀਆਂ, ਵੀ ਇਸ ਤਰ੍ਹਾਂ ਨਾ ਹੱਥ ਨਾਲ ਵੀ ਟੁੱਟ ਜਾਂਦੀਆਂ। ਇਹ ਅੱਜ ਇਹਦੇ ਵਿੱਚ ਆਪਾਂ ਮਸਾਲੇ ਪਾਉਣੇ ਆ, ਵੀ ਅਚਾਰ ਪੂਰਾ 1-2 ਦਿਨਾਂ ਦੇ ਵਿੱਚ ਦੀ ਪੂਰਾ ਵਧੀਆ ਤਿਆਰ ਹੋ ਜਾਊਗਾ ਮਸਾਲਿਆਂ ਨਾਲ। ਇਹਦੇ ਵਿੱਚ ਮਸਾਲੇ ਜਿਹੜੇ ਪੈਣਗੇ, ਕਾਲੀ ਮਿਰਚ, ਲਾਲ ਮਿਰਚ, ਜਵੈਣ, ਜੀਰਾ, ਹਿੰਗ ਤੇ ਸੌਂਫ। ਇਹ ਹੈਗਾ ਜੀ ਆਮਚੂਰ ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ। ਹਾਂਜੀ, ਆਪਾਂ ਇਹ ਫਲੀਆਂ ਦੇ ਵਿੱਚ ਨਾ ਵੀ ਥੋੜ੍ਹਾ ਜਿਹਾ ਨਮਕ ਆਪਾਂ ਪਹਿਲਾਂ ਪਾ ਦਿੱਤਾ ਸੀ। ਨਮਕ ਐਂ ਪਾਇਆ ਸੀ ਵੀ ਨਾਲੇ ਤਾਂ ਇਹ ਪੋਲੀਆਂ ਪੈ ਜਾਣਗੀਆਂ, ਨਾਲੇ ਵੇਖ ਕੇ ਵੀ ਇਹਦਾ ਸਵਾਦ ਠੀਕ ਵਧੀਆ ਬਣ ਜਾਂਦਾ, ਨਮਕ ਵਿੱਚ ਰਲ ਗਿਆ ਇਹਦੇ। ਤੇ ਅੱਜ ਆਪਾਂ ਵੀ ਪੂਰਾ ਇਹ ਅਚਾਰ ਤਿਆਰ ਕਰਾਂਗੇ, 1-2 ਦਿਨਾਂ ਦੇ ਵਿੱਚ ਨਾ ਅਚਾਰ ਵੀ ਵਧੀਆ ਬਣ ਜੂਗਾ, ਇਹ ਪੂਰਾ ਟੇਸਟੀ ਅਚਾਰ ਬਣ ਜਾਂਦਾ। ਹਾਂਜੀ, ਜਿਹੜੀਆਂ ਇਹ ਸੁਹੰਜਣੇ ਦੀਆਂ ਫਲੀਆਂ ਦਾ ਅਚਾਰ ਆ, ਇਹ ਨਾ ਵੀ ਬਹੁਤ ਗੁਣਕਾਰੀ ਤੇ ਲਾਭਦਾਇਕ ਆ। ਇਹ ਵੇਖੋ ਵੀ ਜੋੜਾਂ ਦਾ ਦਰਦ, ਸ਼ੂਗਰ ਦੇ ਮਰੀਜ਼ ਜਾਂ ਆਮ ਆਪਾਂ ਨੂੰ ਕੋਈ ਰੋਗ ਆ, ਇਹ ਬਹੁਤ ਰੋਗਾਂ ਨੂੰ ਵੀ ਠੀਕ ਕਰਦਾ। ਜ਼ਿਆਦਾਤਰ ਤਾਂ ਜੋੜਾਂ ਦਾ ਦਰਦ ਤੇ ਸ਼ੂਗਰ ਵਾਸਤੇ ਸੁਹੰਜਣੇ ਦੀਆਂ ਫਲੀਆਂ ਬਹੁਤ ਠੀਕ ਹੁੰਦੀਆਂ। ਵੀ ਕਈ ਵਾਰ ਵੇਖੋ ਵੀ ਆਪਣੇ ਹੁਣ ਜਦੋਂ ਆਪਣੇ ਖੇਤ ਦੇ ਵਿੱਚ ਨਾ ਸੁਹੰਜਣੇ ਦੇ ਦੋ ਦਰਖਤ ਲੱਗੇ ਆ, ਉਹਨਾਂ ਦੇ ਪੱਤੇ ਜਿਹੜੇ ਸੁੱਕ ਜਾਂਦੇ ਆ, ਉਹ ਵੀ ਅਸੀਂ ਕਈ ਵਾਰ ਵੀ ਲਿਆ ਕੇ ਘਰੇ ਨਾ ਚੂਰਨ ਬਣਾ ਕੇ ਰੱਖ ਲਈਦਾ, ਕਿਉਂਕਿ ਉਹ ਚੂਰਨ ਇੱਕ ਇੱਕ ਚਮਚਾ ਸੁਬਾਹ ਵੀ ਥੋੜ੍ਹੇ ਜਿਹੇ ਗਰਮ ਪਾਣੀ ਨਾਲ ਲੈ ਲਈਦਾ ਤੇ ਉਹਦੇ ਨਾਲ ਵੇਖ ਕੇ ਵੀ ਆਪਣਾ ਪੇਟ ਵੀ ਸਾਫ਼ ਹੋ ਜਾਂਦਾ ਤੇ ਬਹੁਤ ਗੁਣਕਾਰੀ ਹੈ ਇਹ ਚੀਜ਼। ਤੇ ਜਿਹੜੇ ਇਹਦੇ ਵਿੱਚ ਵੇਖ ਕੇ ਵੀ ਪਹਿਲਾਂ ਛੋਟੇ ਛੋਟੇ ਫੁੱਲ ਲੱਗਦੇ ਆ ਚਿੱਟੇ ਰੰਗ ਦੇ ਵਿੱਚ, ਪੀਲੇ ਹੁੰਦੇ ਆ, ਉਹਦੀ ਵੇਖ ਕੇ ਵੀ ਸੁਹੰਜਣੇ ਦੀ ਭੁਰਜੀ ਵੀ ਬਹੁਤ ਵਧੀਆ ਬਣਦੀ ਆ। ਵਿੱਚ ਆਲੂ ਪਾ ਲਓ, ਫੁੱਲ ਤੋੜ ਕੇ ਥੋੜ੍ਹੇ ਜਿਹੇ ਆਲੂ ਪਾ ਕੇ ਸਬਜ਼ੀ ਬਣਾਓ ਤੇ ਉਹ ਵੀ ਬੰਦੇ ਨੂੰ ਬਹੁਤ ਲਾਭਦਾਇਕ ਆ, ਹਰ ਇੱਕ ਬਿਮਾਰੀ ਨੂੰ ਇਹ ਵੇਖ ਕੇ ਬਹੁਤ ਵਧੀਆ ਚੀਜ਼ ਆ। ਵੇਖੋ ਵੀ ਇਹ ਆਪਾਂ ਜਦੋਂ ਦਰਖਤ ਲਾਉਣੇ ਆ, ਇਹਦੇ ਵਿੱਚ ਗੁਣ ਹੀ ਗੁਣ ਆ। ਨੰਬਰ 1 ਵੀ ਇਹਦੇ ਫੁੱਲ ਵੀ ਕੰਮ ਆਉਂਦੇ ਆ, ਇਹਦੀ ਪੱਤੀ ਵੀ ਕੰਮ ਆਉਂਦੀ ਹੈ। ਇੱਥੋਂ ਤੱਕ ਕਿ ਜੇ ਕੋਈ ਡਾਹਣੀ ਟੁੱਟ ਕੇ ਡਿੱਗ ਪਈ, ਉਹਨੂੰ ਸੁਕਾ ਲਓ, ਪੀਸ ਲਓ, ਉਹ ਵੀ ਵੇਖ ਕੇ ਵੀ ਕੰਮ ਆਉਂਦੀ ਹੈ। ਹਾਂ ਵੀ ਕਈ ਵਾਰ ਨਾ ਵੀ ਆਪਾਂ ਤੋਂ ਕੱਚੀਆਂ ਫਲੀਆਂ ਬਈ ਟੁੱਟਦੀਆਂ ਨਹੀਂ, ਕਿਉਂਕਿ ਨਾ ਬਹੁਤ ਛੇਤੀ ਪੱਕ ਜਾਂਦੀਆਂ। ਜਦੋਂ ਫਲੀਆਂ ਲੱਗਦੀਆਂ ਨਾ, ਇਹ ਥੋੜ੍ਹੇ ਜਿਹੇ ਦਿਨਾਂ ਵਿੱਚ ਦੀ ਨਾ ਵੀ ਪੱਕ ਜਾਂਦੀਆਂ। ਵੀ ਜੇ ਉਹ ਪੱਕੀਆਂ ਫਲੀਆਂ, ਉਹਨਾਂ ਨੂੰ ਨਾ ਵੇਸਟ ਨਾ ਕਰੋ, ਵੀ ਉਹ ਫਲੀਆਂ ਤੋੜ ਕੇ ਨਾ ਉਹਨਾਂ ਨੂੰ ਸੁਕਾ ਲਓ, ਸੁਕਾ ਕੇ ਉਹਨਾਂ ਨੂੰ ਪੀਸ ਕੇ ਚੂਰਨ ਬਣਾ ਲਓ, ਉਹ ਵੀ ਇੱਕ ਬਹੁਤ ਵਧੀਆ ਚੀਜ਼ ਆ। ਵੇਖੋ ਵੀ ਸੁਬਾਹ ਗਰਮ ਪਾਣੀ ਨਾਲ ਨਾ ਵੀ ਥੋੜ੍ਹੇ ਜਿਹੇ ਕੋਸੇ ਪਾਣੀ ਨਾਲ ਵੀ ਇੱਕ ਚਮਚਾ ਲੱਗੇ ਨਾ ਤੇ ਵੀ ਇਹ ਨਾ ਬਹੁਤ ਰੋਗਾਂ ਨੂੰ ਕਾਟ ਕਰਦੀ ਹੈ। ਆਪਾਂ ਜਦੋਂ ਹੁਣ ਅਚਾਰ ਪਾਵਾਂਗੇ, ਆਪਾਂ ਡੇਲੀ ਥੋੜ੍ਹਾ ਥੋੜ੍ਹਾ ਅਚਾਰ ਵੇਖ ਕੇ ਵੀ ਆਪਾਂ ਰੋਟੀ ਦੇ ਨਾਲ ਖਾਈ ਚੱਲ ਗਏ ਤਾਂ ਕਿੰਨਾ ਗੁਣਕਾਰੀ, ਨਾਲੇ ਇਹਦਾ ਨਾ ਵੀ ਟੇਸਟ ਬਹੁਤ ਵਧੀਆ ਬਣਦਾ। ਬਿਨਾਂ ਮਸਾਲਾ ਪਾਏ ਤੋਂ ਵੀ ਫਲੀ ਬਹੁਤ ਟੇਸਟੀ ਬਣੀ ਵੀ ਆ। ਵੀ ਆਪਾਂ ਇਹਨੂੰ ਇਸ ਤਰ੍ਹਾਂ ਜੇ ਖਾ ਕੇ ਵੇਖ ਗਏ ਨਾ, ਬਹੁਤ ਟੇਸਟੀ ਚੀਜ਼ ਬਣੀ ਵੀ ਆ। ਤੇ ਜਦੋਂ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ, ਇੰਨਾ ਸਾਰੇ ਮਸਾਲੇ ਪਾਵਾਂਗੇ ਇਹਦੇ ਵਿੱਚ, ਇਹ ਬਹੁਤ ਵਧੀਆ ਵੀ ਕਰਾਰੀ ਚੀਜ਼ ਬਣ ਜੂਗੀ, ਟੇਸਟੀ। ਐਂ ਨਹੀਂ ਵੀ ਆਪਾਂ ਜਾਂ ਖਾਣ ਵਿੱਚ ਆਪਾਂ ਨੂੰ ਚੰਗੀ ਨਹੀਂ ਲੱਗਣੀ ਜਾਂ ਕੁਛ ਹੋਰ ਚੀਜ਼ ਆ। ਇਹ ਅਚਾਰ ਵੀ ਬਹੁਤ ਵਧੀਆ ਬਣਦਾ। ਅੱਜ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਥੋੜ੍ਹੇ ਥੋੜ੍ਹੇ ਮਸਾਲੇ ਇਸ ਤਰ੍ਹਾਂ ਵੇਖ ਕੇ ਵੀ ਰਲਾ ਲਈਏ, ਵਿੱਚ ਮਿਕਸ ਕਰ ਲਈਏ ਸਾਰੀ ਚੀਜ਼। ਇਹਦੇ ਵਿੱਚ ਬਈ ਹਿੰਗ ਪਾਉਣੀ ਜ਼ਰੂਰੀ ਹੈ ਥੋੜ੍ਹੀ ਜਿਹੀ, ਆਪਾਂ ਜੇ ਆਖੀ ਚੱਲੀਏ ਵੀ ਹਿੰਗ ਜ਼ਰੂਰ ਪਾਓ। ਪਹਿਲਾਂ ਨਮਕ ਆਪਾਂ ਪਾ ਚੁੱਕੇ ਹਾਂ, ਇਹਦਾ ਕਰਕੇ ਵੀ ਨਮਕ ਆਪਾਂ ਥੋੜ੍ਹਾ ਜਿਹਾ ਹੀ ਪਾਵਾਂਗੇ ਸਵਾਦ ਮੁਤਾਬਕ, ਵੀ ਕਿਉਂਕਿ ਨਮਕ ਨਾ ਵਿੱਚ ਪਹਿਲਾਂ ਪਾ ਕੇ ਫਿਰ ਇਹ ਚੀਜ਼ ਵੇਖ ਕੇ ਵੀ ਇਹ ਗਲੀ ਹੈ। ਹੁਣ ਤੁਸੀਂ ਦੇਖ ਸਕਦੇ ਆ ਵੀ ਜਿਵੇਂ ਜਿਵੇਂ ਇਹਦੇ 'ਤੇ ਮਸਾਲਾ ਚੜ੍ਹ ਰਿਹਾ ਅਤੇ ਕਿੰਨਾ ਵਧੀਆ ਵੇਖ ਕੇ ਵੀ ਇਹ ਚੀਜ਼ ਬਣ ਰਹੀ ਹੈ। ਇਹਦਾ ਟੇਸਟ ਵੀ ਹੁਣ ਇਹਦੇ ਵਿੱਚੋਂ ਜਿਵੇਂ ਹੁਣ ਮਸਾਲਾ ਵੇਖ ਕੇ ਆਪਾਂ ਰਲਾਈ ਜਾਂਦੇ ਹਾਂ, ਇਹਦੇ ਵਿੱਚ ਨਾ ਵੀ ਵਾਸ਼ਨਾ ਇਹਦੀ ਬਹੁਤ ਚੰਗੀ ਆ ਰਹੀ ਹੈ। ਵੀ ਖਾਣ ਨੂੰ ਤਾਂ ਹੁਣੇ ਜੀਅ ਕਰਦਾ ਵੀ ਵੇਖ ਕੇ ਵੀ ਚੱਕ ਕੇ ਵਿੱਚੋਂ ਖਾਧਾ ਹੋਵੇ। ਹਾਂਜੀ, ਆਪਾਂ ਨਾ ਵੀ ਇਸ ਅਚਾਰ ਦੇ ਵਿੱਚ ਨਾ ਵੀ ਆਪਾਂ ਤੇਲ ਵੀ ਪਾ ਸਕਦੇ ਹਾਂ ਅਤੇ ਸਿਰਕਾ ਵੀ ਪਾ ਸਕਦੇ ਹਾਂ। ਵੀ ਵੇਖ ਕੇ ਇਹਨੂੰ ਵੀ ਤੇਲ ਅਤੇ ਸਿਰਕੇ ਨਾਲ ਵੀ ਇਹ ਚੀਜ਼ ਵਧੀਆ ਬਣ ਜਾਂਦੀ ਹੈ, ਪਰ ਵੀ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਵੀ ਪਾਵਾਂਗੇ, ਆਪਾਂ ਸਿਰਕਾ ਨਹੀਂ ਪਾਉਂਦੇ ਗੇ, ਕਿਉਂਕਿ ਸਮੇਂ ਸਮੇਂ ਸਿਰ ਨਾ ਵੀ ਜੇ ਅਚਾਰ ਨੂੰ ਮਿਕਸ ਕਰਕੇ ਹਿਲਾਉਂਦੇ ਰਹੀਏ ਨਾ ਅਤੇ ਵੀ ਅਚਾਰ ਇਹ ਜਮਾਂ ਹੀ ਨਹੀਂ ਖਰਾਬ ਹੁੰਦਾ। ਵੀ ਐਂ ਨਹੀਂ ਨਾ ਹੁੰਦਾ ਵੀ ਇੱਕ ਵਾਰੀ ਅਚਾਰ ਪਾ ਕੇ ਡੱਬਾ ਬੰਦ ਕਰਕੇ ਰੱਖਤਾ, ਉਹ ਚੀਜ਼ ਨਹੀਂ। ਜਾਣੀ ਕਿ ਆਪਾਂ ਜਦੋਂ ਮੰਨ ਕੇ ਚੱਲੋ ਵੀ ਸੁਬਾਹ ਆਪਾਂ ਰੋਟੀ ਦੇ ਨਾਲ ਅਚਾਰ ਖਾਂਦੇ ਹਾਂ, ਉਦੋਂ ਆਪਾਂ ਚਲੋ ਵੀ ਚੱਕ ਕੇ ਡੱਬੇ ਨੂੰ ਥੋੜ੍ਹਾ ਜਿਹਾ ਹਿਲਾ ਦਈਏ ਨਾ ਵੀ ਅਚਾਰ ਕਦੇ ਵਾਸਤੇ ਨਾ ਤਾਂ ਇਹਨੂੰ ਉੱਲੀ ਪਵੇ ਅਤੇ ਨਾ ਇਹ ਖਰਾਬ ਹੋਵੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਮਸਾਲਾ ਚੰਗੀ ਤਰ੍ਹਾਂ ਇਹਦੇ 'ਤੇ ਨਾ ਵੀ ਮਿਕਸ ਕਰ ਦਈਏ ਅਤੇ ਕਿੰਨਾ ਵਧੀਆ ਬਣੀ ਜਾਂਦਾ। ਜੀ 2.5 ਕਿੱਲੋ ਫਲੀਆਂ ਦੇ ਵਿੱਚ ਸਿਰਫ 20-20 ਰੁਪਏ ਦਾ ਸਮਾਨ ਪਾਉਣਾ, ਸਮਾਨ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ। ਅਤੇ ਸਿਰਫ 20-20 ਰੁਪਇਆਂ ਦਾ ਸਮਾਨ ਲਿਆ ਕੇ ਨਾ ਅਤੇ ਵੀ ਆਪਾਂ ਫਲੀਆਂ ਦੇ ਵਿੱਚ ਪਾ ਸਕਦੇ ਹਾਂ ਅਤੇ ਬਹੁਤ ਵਧੀਆ ਅਚਾਰ ਬਣੂਗਾ। ਅਚਾਰ ਮੇਰੀਆਂ ਭੈਣਾਂ ਜ਼ਰੂਰ ਬਣਾ ਕੇ ਵੇਖਿਓ ਇਹ ਚੀਜ਼, ਨਾਲੇ ਤਾਂ ਤੁਹਾਡੇ ਬੱਚਿਆਂ ਦੀ ਤੰਦਰੁਸਤੀ ਵਾਸਤੇ ਆ, ਨਾਲੇ ਬਜ਼ੁਰਗਾਂ ਦੀ ਤੰਦਰੁਸਤੀ ਵਾਸਤੇ ਆ, ਹਰ ਇੱਕ ਚੀਜ਼ ਵਾਸਤੇ ਬਹੁਤ ਵਧੀਆ ਇਹ। ਵੀ ਅਚਾਰ ਤੁਸੀਂ ਜ਼ਰੂਰ ਬਣਾਇਓ ਇਹ। ਵੀ ਚਲੋ ਮਿਹਨਤ ਹੁੰਦੀ ਆ ਜਦੋਂ ਆਪਾਂ ਫਲੀਆਂ ਲੈ ਕੇ ਆਉਣੇ ਆ, ਵੇਖ ਕੇ ਵੀ ਫਲੀਆਂ ਚੀਰਨ 'ਤੇ ਥੋੜ੍ਹੀ ਜਿਹੀ ਮਿਹਨਤ ਹੁੰਦੀ ਆ, ਪਰ ਵੀ ਉਦੋਂ ਬਾਅਦ ਅਚਾਰ ਤਾਂ ਬਹੁਤ ਵਧੀਆ ਬਣਦਾ ਨਾ। ਨਾਲੇ ਤਾਂ ਵੀ ਇਹ ਚੀਜ਼ ਬਹੁਤ ਗੁਣਕਾਰੀ ਆ ਵੀ ਆਪਣੇ ਬੱਚੇ ਟੇਸਟ ਨਾਲ ਖਾਣਗੇ, ਨਾਲੇ ਬਜ਼ੁਰਗਾਂ ਵਾਸਤੇ ਚੰਗਾ, ਸ਼ੂਗਰ ਤੋਂ, ਜੋੜਾਂ ਦੇ ਦਰਦ ਤੋਂ ਇਹ ਚੀਜ਼ ਬਹੁਤ ਵਧੀਆ। ਹੁਣ ਵੀ ਆਪਾਂ ਇਹ ਬਾਲਟੀ ਦੇ ਵਿੱਚ ਪਾ ਕੇ ਨਾ ਵੀ ਆਪਾਂ ਸਾਰਾ ਹਿਲਾ ਕੇ ਤੇ ਮਿਕਸ ਕਰ ਲਵਾਂਗੇ। ਹਾਂਜੀ, ਹੁਣ ਦੇਖੋ ਵੀ ਆਪਾਂ ਇਹਨੂੰ ਬਾਲਟੀ ਦੇ ਵਿੱਚ ਪਾ ਕੇ ਨਾ ਤੇ ਵੀ ਚੰਗੀ ਤਰ੍ਹਾਂ ਹਿਲਾ ਦਿਆਂਗੇ ਵੀ ਜਿਹੜਾ ਹਰ ਇੱਕ ਫਲੀ ਦੇ ਉੱਤੇ ਮਸਾਲਾ ਲੱਗ ਜਾਵੇ, ਵੀ ਕੋਈ ਐਂ ਨਾ ਲੱਗੇ ਵੀ ਭਾਈ ਕੋਈ ਰਹਿ ਗਿਆ, ਕਿਉਂਕਿ ਇਸ ਭਾਂਡੇ ਵਿੱਚ ਨਹੀਂ ਸੀ ਪੂਰਾ ਮਿਕਸ ਹੋ ਰਿਹਾ ਤੇ ਬਾਲਟੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਹੁਣ ਤੁਸੀਂ ਦੇਖ ਸਕਦੇ ਆ ਵੀ ਕਿੰਨਾ ਵਧੀਆ ਇਹ, ਕਿੰਨਾ ਮਸਾਲਾ ਉੱਤੇ ਚੜ੍ਹਿਆ ਆਪਣਾ। ਵੇਖੋ ਵੀ ਹੁਣ 2 ਦਿਨਾਂ ਤੱਕ ਪੂਰਾ ਖਾਣ ਯੋਗ ਅਚਾਰ ਬਣ ਜਾਣਾ ਇਹ।
ਇਹ ਮੇਰੀਆਂ ਭੈਣਾਂ ਜ਼ਰੂਰ ਟਰਾਈ ਮਾਰ ਕੇ ਦੇਖਿਓ ਵੀ ਇਹ ਅਚਾਰ ਨਾ ਜ਼ਰੂਰ ਬਣਾਇਓ। ਵੀ ਆਪਾਂ ਆਮ ਤਾਂ ਅਚਾਰ ਹਰ ਇੱਕ ਬਣਾਉਂਦੇ ਆ, ਮਿਰਚ ਦਾ, ਨਿੰਬੂ ਦਾ, ਅੰਬ ਦਾ ਅਚਾਰ ਵੀ ਆਪਾਂ ਆਮ ਘਰੇ ਇਹ ਚੀਜ਼ ਤਿਆਰ ਕਰਦੇ ਹਾਂ, ਤੇ ਪਰ ਨਾ ਇੱਕ ਵਾਰ ਵੀ ਤੁਸੀਂ ਸੁਹੰਜਣੇ ਦਾ ਅਚਾਰ ਜ਼ਰੂਰ ਤਿਆਰ ਕਰਕੇ ਦੇਖਿਓ। ਹੁਣ ਤੁਸੀਂ ਦੇਖ ਸਕਦੇ ਆ ਵੀ ਸਾਰਾ ਅਚਾਰ ਵੇਖੀਏ ਵੀ ਵਧੀਆ ਬਣ ਗਿਆ। ਹਰ ਇੱਕ ਮਸਾਲਾ ਵੇਖੋ ਵੀ ਵਧੀਆ ਹਰ ਇੱਕ ਫਲ ਦੇ ਉੱਤੇ ਆ, ਕਿੰਨਾ ਕਿੰਨਾ ਮਸਾਲਾ ਬਣ ਗਿਆ ਆ, ਤੁਸੀਂ ਦੇਖ ਸਕਦੇ ਆ। ਆਹ ਦੇਖੋ ਕਿੰਨਾ ਵਧੀਆ, ਸਿਰਫ ਸਮਾਨ 2.5 ਕਿਲੋ ਫਲੀਆਂ ਦੇ ਵਿੱਚ 20-20 ਰੁਪਏ ਦਾ ਸਮਾਨ ਪੈਣਾ। ਤੇ ਹਾਂਜੀ, ਜਦੋਂ ਦੇਖੋ ਵੀ ਆ ਆਪਣਾ ਹੁਣ ਅਚਾਰ ਬਿਲਕੁਲ ਤਿਆਰ ਆ। ਉਸ ਤੋਂ ਬਾਅਦ ਵੇਖ ਗਏ ਵੀ ਜਦੋਂ ਬਿਲਕੁਲ ਇਹ ਆਪਾਂ ਅਚਾਰ ਤਿਆਰ ਕਰ ਲਈਏ, ਥੋੜ੍ਹੇ ਜਿਹੇ ਇੰਨੀ ਕੁ ਸਰ੍ਹੋਂ ਲੈ ਕੇ, ਯਾਨੀ ਕਿ ਥੋੜ੍ਹੀ ਜਿਹੀ ਜਮਾਂ ਸਰ੍ਹੋਂ ਲੈ ਕੇ ਇਹਦੇ ਉੱਤੇ ਸਾਰੇ ਇਸ ਤਰ੍ਹਾਂ ਸੇ ਛਿੜਕਾਅ ਕਰਨਾ ਸਰ੍ਹੋਂ ਦਾ, ਕਿਉਂਕਿ ਇਸ ਚੀਜ਼ ਨੇ ਨਾ ਵੀ ਟੇਸਟ ਵਧਾਉਣਾ। ਮੁੜ ਕੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਵੀ ਮਿਕਸ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਵੀ ਹਰ ਇੱਕ ਚੀਜ਼ ਇਹਦੇ ਵਿੱਚ ਮਿਕਸ ਹੋ ਚੁੱਕੀ ਹੈ। ਹਾਂਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ। ਸਾਡਾ ਚੈਨਲ ਹੈਗਾ ਮੇਰੇ ਪਿੰਡ ਮੇਰੇ ਖੇਤ। ਹਾਂਜੀ, ਚਲੋ ਜੀ, ਸਤਿ ਸ੍ਰੀ ਅਕਾਲ।